ਗੁਰੂ ਕੀ ਨਗਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਅੱਜ ਅਰਵਿੰਦ ਕੇਜਰੀਵਾਲ ਜੀ ਪਹੁੰਚੇ ਨੇ। ਜਦੋਂ ਤੋਂ ਇਹਨਾਂ ਤੇ ਝੂਠਾ ਪਰਚਾ ਪਾ ਕੇ ਇਹਨਾਂ ਨੂੰ ਅੰਦਰ ਕੀਤਾ, ਉਹ ਤੋਂ ਬਾਅਦ ਜੇਲ੍ਹ ਚੋਂ ਨਿਕਲਣ ਸਾਰ ਇਹ ਪਹਿਲੀ ਵਾਰ ਪੰਜਾਬ ਆਏ ਤੇ ਅੰਮ੍ਰਿਤਸਰ ਆ ਕੇ ਮੱਥਾ ਟੇਕਿਆ, ਦਰਬਾਰ ਸਾਹਿਬ ਮੱਥਾ ਟੇਕਿਆ, ਦੁਰਗਿਆਣਾ ਮੰਦਿਰ ਮੱਥਾ ਟੇਕਿਆ। ਕੱਲ ਰਾਮ ਤੀਰਥ ਜਾਵਾਂਗੇ, ਆਸ਼ੀਰਵਾਦ ਲਵਾਂਗੇ। ਅਰਦਾਸ ਇਹੀ ਕੀਤੀ ਹੈ ਕਿ ਦੇਸ਼ ਨੂੰ ਪਟੜੀ ਤੇ ਚੜਾ ਮੇਰੇ ਮਾਲਕਾ, ਦੇਸ਼ ਦੀ ਡੋਰ ਕਿਸੇ ਚੰਗੇ ਸੱਚੇ ਬੰਦਿਆਂ ਦੇ ਹੱਥ ਫੜਾ, ਇਹੀ ਅਰਦਾਸ ਕੀਤੀ ਹੈ। ਸੋ ਅੱਜ ਤੁਹਾਡਾ ਜੋਸ਼ ਦੇਖ ਕੇ ਲੱਗਦਾ ਤੁਸੀਂ ਫੈਸਲਾ ਤਾਂ ਕਰੀ ਬੈਠੇ ਹੋ, ਹੁਣ ਤਾਂ ਬਟਨ ਹੀ ਦੱਬਣਾ ਬਸ। ਤੁਹਾਡਾ ਪਿਆਰ ਹੈ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Love you 2, love you 3, 4, 5। ਵੀਰੋ, ਇਹ ਤੁਹਾਡਾ ਪਿਆਰ ਹੀ ਹੈ ਜਿਹੜਾ ਸਾਨੂੰ ਥੱਕਣ ਨਹੀਂ ਦਿੰਦਾ। ਸਾਡੇ ਉਮੀਦਵਾਰ ਕੁਲਦੀਪ ਧਾਲੀਵਾਲ ਜੀ ਮੇਰੇ ਕੈਬਨਿਟ ਦੇ ਵਿੱਚ ਨੇ। ਇਹ ਜਦੋਂ ਮੰਤਰੀ ਸੀ, 10,000 ਏਕੜ ਜ਼ਮੀਨ ਜਿਹੜੀ ਕਿ ਰਸੂਖਦਾਰਾਂ ਨੇ ਦੱਬੀ ਹੋਈ ਸੀ, ਇਹਨਾਂ ਨੇ ਛਡਾਈ ਆ ਕਬਜ਼ੇ ਚੋਂ, 10,000 ਏਕੜ ਜ਼ਮੀਨ ਛਡਾਈ। ਤੇ ਜਦੋਂ ਇਹ ਐਮਪੀ ਬਣ ਗਏ ਤਾਂ ਪਾਰਲੀਮੈਂਟ 'ਚ ਇਹਨਾਂ ਨੂੰ ਤਾਂ ਮਾਈਕ ਦੀ ਵੀ ਲੋੜ ਨਹੀਂ, ਇੰਨੀ ਉੱਚੀ ਆਵਾਜ਼ ਹੈ, ਇੰਨਾ ਉੱਚਾ ਕੱਦ ਹੈ, ਇਹ ਤਾਂ ਬਿਨਾਂ ਮਾਈਕ ਤੋਂ ਹੀ ਬੋਲਿਆ ਕਰਨਗੇ। ਮਜਾਲ ਹੈ ਕੋਈ 1 ਰੁਪਈਆ ਵੀ ਕੋਈ ਸਰਕਾਰ ਪੰਜਾਬ ਦਾ ਮਾਰ ਕੇ ਦਿਖਾ ਦੇ, 1 ਰੁਪਈਆ ਵੀ, 1 ਰੁਪਈਆ ਵੀ। ਸੋ ਵੀਰੋ, ਤੁਸੀਂ ਏਕਾ ਰੱਖਿਓ। ਉਦੋਂ ਪਹਿਲਾਂ 25 ਤਰੀਕ ਨੂੰ ਦਿੱਲੀ 'ਚ ਵੋਟਾਂ ਨੇ, ਤੁਹਾਡੀਆਂ ਰਿਸ਼ਤੇਦਾਰੀਆਂ ਹੋਣਗੀਆਂ, ਦੋਸਤ ਮਿੱਤਰ ਹੋਣਗੇ, ਉਹਨਾਂ ਨੂੰ ਵੀ ਕਹਿ ਦਿਓ। ਦਿੱਲੀ 'ਚ ਤਾਂ ਨਾਰਾ ਚੱਲੀ ਜਾਂਦਾ ਇੱਕ, 25 ਮਈ ਭਾਜਪਾ ਗਈ। ਸੋ ਦਿੱਲੀ ਦੇ ਵਿੱਚ ਤਾਂ ਨਾਰਾ ਚੱਲ ਪਿਆ ਇਹ, ਤੇ ਆਪਣੇ ਹੈਗਾ ਕਿ ਇਸ ਵਾਰ ਪੰਜਾਬ ਬਣੇਗਾ ਹੀਰੋ 13-0। ਇਸ ਵਾਰ ਪੰਜਾਬ ਬਣੇਗਾ ਹੀਰੋ, ਪੰਜਾਬ ਬਣੇਗਾ ਹੀਰੋ। ਸੋ ਵੀਰੋ, ਤੁਸੀਂ ਆ ਜਿਹੜਾ ਪਿਆਰ ਜਨੂਨ ਦਿਖਾ ਰਹੇ ਹੋ, ਘਰਾਂ ਦੇ ਵਿੱਚੋਂ ਬੱਚੇ, ਮਾਵਾਂ, ਭੈਣਾਂ, ਬਜ਼ੁਰਗ ਬਾਹਰ ਨਿਕਲ ਕੇ ਮਾਨ ਸਨਮਾਨ ਦੇ ਰਹੇ ਹੋ। ਅੱਜ ਕੱਲ੍ਹ ਲੀਡਰਾਂ ਨੂੰ ਕਿੱਥੇ ਦੇਖਣ ਆਉਂਦਾ ਕੋਈ? ਆਹਾਰ ਤੁਸੀਂ ਕਈ ਕੁਇੰਟਲ ਹਾਰ ਸੁੱਟ ਦਿੰਦੇ ਹੋ ਗੱਡੀ ਤੇ। ਇਹ ਤਾਂ ਸਾਡਾ ਕੋਈ ਪਿਛਲੇ ਜਨਮ ਦਾ ਪੁੰਨ ਹੀ ਹੈ ਜਿਹੜਾ ਸਾਨੂੰ ਪਿਆਰ ਮਿਲਦਾ। ਨਹੀਂ ਤਾਂ ਦੂਜੇ ਪਾਸੇ ਅਕਾਲੀ ਦਲ ਵਾਲੇ, ਕਾਂਗਰਸ ਵਾਲੇ ਤੇ ਬੀਜੇਪੀ ਵਾਲੇ ਨੇ, ਇਹਨਾਂ ਨਾਲ ਹੱਥ ਮਿਲਾਉਣ ਤੋਂ ਬਾਅਦ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਸੋ ਇਹਨਾਂ ਤੋਂ ਨਾ ਕੋਈ ਉਮੀਦ ਰੱਖਿਓ। ਆਪਾਂ ਨੇ ਇਕੱਠੇ ਹੋ ਕੇ ਕੱਲ ਨੂੰ ਪਤਾ ਲੱਗ ਜੂਗਾ ਸ਼ਾਮ ਤੱਕ ਕਿ ਆਪਣਾ ਬਟਨ ਕਿੰਨਵੇਂ ਨੰਬਰ ਤੇ ਹੈ। ਬਟਨ ਜਿੰਨਵੇਂ ਮਰਜ਼ੀ ਨੰਬਰ ਤੇ ਹੋਵੇ, ਆਉਣਾ ਆਪਾਂ ਪਹਿਲੇ ਨੰਬਰ ਤੇ ਹੈ। ਸੋ ਦੋਨੋਂ ਹੱਥ ਉੱਪਰ ਚੱਕ ਕੇ ਅਰਵਿੰਦ ਕੇਜਰੀਵਾਲ ਦਾ ਹੌਸਲਾ ਵਧਾ ਦਿਓ। ਇਨਕਲਾਬ, ਇਨਕਲਾਬ।